ਬਾਈ ਜੀ, ਆ ਜਿਹੜਾ 98,000 ਵਾਲਾ, ਇਹ ਵੀ ਫੋਨ ਨਹੀਂ ਚੱਕ ਰਿਹਾ ਜੀ।
ਇਹ ਫੈਕਟਰੀ ਵਾਲੇ ਦਾ।
ਅੱਛਾ।
ਇਹ ਫੈਕਟਰੀ ਵਾਲੇ ਦਾ, ਪਿਛਲੀ ਪਾਰਟੀ ਦਾ 10 ਵਾਲਾ 610 ਨੰਬਰ ਆ, ਪ੍ਰਧਾਨ ਦਾ ਨੰਬਰ ਤੁਹਾਨੂੰ ਭੇਜ ਦਿੰਦਾ ਮੈਂ ਲੈ ਕੇ।
ਹਾਂਜੀ।
ਉਹ ਇਹ ਸਾਰੇ ਹੀ ਰਲੇ ਆਏ ਤੇ ਕਹਿੰਦੇ ਡਰਾਈਵਰ ਨਹੀਂ, ਡਰਾਈਵਰ ਦੀ ਗਲਤੀ ਆ ਸਾਰੀ।
ਹਾਂ।
ਮੈਂ ਕਿਹਾ ਵੀ ਹੁਣ ਗੁਲਾਬੀਆਂ ਤੂੰ ਖਾਲੀ, ਮੈਂ ਤੈਨੂੰ ਕਹਿੰਦਾ ਤੂੰ ਖਾਲੀ ਕਿਉਂ ਕਰਾਈ ਗੱਡੀ, ਖਾਲੀ ਨਾ ਕਰਾਉਂਦਾ।
ਹਾਂਜੀ।
ਹੁਣ ਇਹ ਜਿਹੜਾ ਫੈਕਟਰੀ ਵਾਲਾ ਇਹਨੇ ਤੇ ਪਹੁੰਚ ਬਣਾਤੀ, ਇਹ ਤੇ ਕਹਿੰਦਾ ਗੱਡੀ ਕੱਢ ਲਓ ਬਾਹਰ।
ਇਹਨੇ ਕੀ ਲਿਖਤਾ, ਮਾਲ ਗਿੱਲਾ?
ਇਹਨੇ ਲਿਖਤਾ ਵੀ ਮਾਲ ਕੋ ਪਾਣੀ ਲਗਾ ਹੁਆ ਹੈ। ਮਾਲ ਮਤਲਬ ਸਾਰਾ ਮੈਂ ਵੀਡੀਓ ਬਣਾਈਆਂ, ਸੁੱਕਾ ਮਾਲ ਆ, ਥੱਲੇ ਪਾਣੀ ਇੱਕ ਘੁੱਟ ਵੀ ਨਹੀਂ ਹੈਗਾ। ਵੀ ਭਾਈ ਜੇ ਮਾਲ ਥੱਲੇ ਪਾਣੀ ਚੱਲ ਜੇ, ਮਤਲਬ ਗਿੱਲਾ ਹੋ ਜਾਂਦਾ, ਬੋਰੀਆਂ ਹੁਣ ਵੀ ਗਿੱਲੀਆਂ ਨਿਕਲਣੀਆਂ, ਖਾਲੀ ਹੁੰਦੀ ਤੋਂ ਅੱਜ 3 ਦਿਨ ਹੋ ਗਏ।
ਹਾਂਜੀ।
ਉਹ ਹੁਣ ਉੱਤੋਂ ਸੁੱਕਾ ਹੈ, ਉਹ ਉੱਥੇ ਬੈਠਾ ਕਰੀ ਜਾਂਦਾ, ਮੁਸਕ ਮਾਰਦਾ ਮਾਲ, ਫਲਾਨਾ ਕਰਦਾ, ਢੀਂਗ ਕਰਦਾ, ਇੱਥੇ ਤੇ ਉਹ ਸੁੱਕਾ ਨਿਕਲਿਆ ਮਾਲ, ਵਿੱਚ ਰੇਤਾ ਉੱਡਦਾ ਮਾਲ ਦੇ ਦਾ।
ਅੱਛਾ ਜੀ।
ਉਹ ਦਲਾਲ ਵੀ ਉਦਾਂ ਦਾ ਹੀ ਆ।
ਨਹੀਂ, ਇਹ ਤਾਂ ਫਿਰ ਜੀ ਸ਼ਰੇਆਮ ਧੱਕਾ।
ਉਹ ਹੀ ਆ। ਹੁਣ ਮਾਲਕ ਨੂੰ ਆ ਜਾ ਤੂੰ ਆ ਜਾ, ਮੈਂ ਕਿਹਾ ਆ ਜਾ, ਮੁੜ ਕੇ ਮੈਂ ਥੋੜੀ ਕਟਾਊਂਗਾ ਤੈਨੂੰ ਪੈਸੇ ਆ ਕੇ। ਹੁਣ ਅਗਲਾ
ਮਾਲਕ ਨੂੰ ਕਹਿ ਦਿਓ ਜੀ ਕੱਲ ਨੂੰ, ਕਹਿ ਵੀ ਮੇਰੀ ਤਨਖਾਹ 'ਚ ਤੂੰ ਕੱਟਦਾ ਫਿਰੇ।
ਹਾਂ, ਉਹ ਤੇ ਕਿ ਮਾਲਕ ਵੀ ਨਾਲ ਦਾ ਹੀ ਇਹਨਾਂ ਦੇ, ਉਹ ਤੁਹਾਡੀ ਗਲਤੀ ਹੈ। ਤੇ ਮੈਂ ਤੇਰੀਆਂ ਤੂੰ ਦੋ ਤਰਪਾਲਾਂ ਦਿੱਤੀਆਂ, ਉਹ ਦੋਵੇਂ ਜੇਬ ਦੀਆਂ ਸੀਗੀਆਂ, ਉੱਤੇ ਪਾਤੀਆਂ, ਹੁਣ ਮੈਂ ਤੀਜੀ ਕਿੱਥੋਂ ਲਿਆ ਕੇ ਪਾਵਾਂ?
ਹਾਂਜੀ।
ਤੁਸੀਂ ਢੰਗ ਨਾਲ ਨਹੀਂ ਪਾਈਆਂ। ਮੈਂ ਯਾਰ ਮੈਂ ਕੋਈ ਮੇਰੀ ਗੱਲ ਸੁਣੋ, ਮੈਂ ਅੱਜ ਦਾ ਤਾਂ 20 ਸਾਲ ਹੋ ਗਏ ਮੈਨੂੰ ਗੱਡੀ ਚਲਾਉਂਦੇ ਨੂੰ, ਅੱਜ ਤਾਈਂ ਤੇ ਕਦੇ ਦਿੱਕਤ ਆਈ ਨਹੀਂ। ਮੈਂ ਕਿਹਾ ਜਦੋਂ ਤੈਨੂੰ
ਜਿੱਥੋਂ ਗੱਲਾਂ ਤੋਂ ਪਤਾ ਲੱਗਦਾ ਬਾਈ ਜੀ, ਬਈ ਤੁਹਾਡੇ ਮਾਲਕ ਨਾਲ ਗੱਲ ਹੋਈ ਆ ਪਾਲਟੀ ਦੀ।
ਹਾਂਜੀ।
ਠੀਕ ਆ, ਉਹ ਉਹਨੂੰ ਮੂਹਰਿਓਂ ਤੁਹਾਡਾ ਕਹਿੰਦਾ ਜੀ ਮਾਲਕ ਕਹਿ ਰਿਹਾ ਵੀ ਕੋਈ ਵਿੱਚ ਗਲੀ ਹੋ ਗਈ ਹੂੰ ਤਰਪਾਲ ਦੇ ਇੱਕਣ, ਜਾਣੀ ਕਿ
ਕੀ ਹੋ ਗਿਆ ਉਹ?
ਬਈ ਕੋਈ ਕਿਤੋਂ ਫਟੀ ਹੋਊ ਤਰਪਾਲ, ਜਾਣੀ ਕਿ ਤੁਹਾਡੇ ਮਾਲਕ ਦਾ ਕਹਿਣਾ ਪਾਲਟੀ ਵਾਲੇ ਨੂੰ।
ਤੋ ਤਰਪਾਲ ਤਾਂ ਉਹਨੂੰ ਮੈਂ ਦੋ ਚੱਕਰ ਪਹਿਲਾਂ ਮਾਲਕ ਨੂੰ ਕਿਹਾ ਵੀ ਤਰਪਾਲਾਂ ਲੈਣ, ਤਰਪਾਲ ਲੈ ਕੇ ਦਿਓ ਭਾਜੀ। ਹੁਣ ਅਗਲਾ ਕਹਿੰਦਾ ਜੀ ਮੈਨੂੰ 50 ਸਾਲ ਹੋ ਗਏ ਗੱਡੀਆਂ ਦਾ ਕੰਮ ਕਰਦੇ ਨੂੰ,
ਹਾਂਜੀ। ਅੱਛਾ ਜੀ।
ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਪਤਾ, ਮੈਨੂੰ ਜ਼ਿਆਦਾ ਪਤਾ ਗੱਡੀਆਂ ਚਲਾਉਣ ਦਾ। ਫਿਰ ਹੁਣ ਅਗਲਾ ਮੂਹਰੋਂ ਇਹ ਗੱਲ ਕਹਿੰਦਾ ਮੈਨੂੰ 50 ਸਾਲ ਹੋ ਗਏ, ਫਿਰ ਹੁਣ ਦੱਸੋ ਉਹਦੇ ਵਿੱਚ ਹੁਣ ਮੈਂ ਕੀ ਕਰ ਸਕਦੇ ਹਾਂ?
ਨਹੀਂ, ਇਹਦੇ ਵਿੱਚ ਹੁਣ ਤੁਹਾਡਾ ਸਮਝ ਲਓ ਜੇ ਇਹ ਭਾੜਾ ਮਰ ਗਿਆ, ਕੱਲ ਨੂੰ ਮਾਲਕ ਨੇ ਤੁਹਾਡੇ ਇਹ ਖਾਤੇ 'ਚ ਪੈਸੇ ਪਾਤੇ, ਫਿਰ ਤੁਸੀਂ ਕਿੱਧਰ ਜਾਵੇਂਗੇ ਜੀ?
ਉਹੀ ਤੇ ਗੱਲ ਆ।
ਹੈਂ, ਹੁਣ ਆਪਾਂ ਤੁਹਾਡੇ ਸਾਹਮਣੇ ਪਾਰਟੀਆਂ ਨਾਲ ਗੱਲ ਕਰੀ ਆ, ਉਹ ਕਹਿੰਦਾ ਯੂਨੀਅਨ 'ਚ ਗੱਲ ਕਰੋ ਜੀ।
ਹਾਂਜੀ ਹਾਂਜੀ।
ਠੀਕ ਆ। ਆਹ ਦੂਜਾ ਜਿਹੜਾ ਫੋਨ ਆ ਜੀ, ਇਹ ਚੱਕਿਆ ਕਿਸੇ ਨੇ ਨਹੀਂ ਹੈਗਾ 98,000 ਵਾਲਾ।
ਇਹ ਭਾਈ ਫੈਕਟਰੀ ਦਾ ਨੰਬਰ ਆ ਇੱਥੋਂ ਦਾ, ਕੁਰੂਕਸ਼ੇਤਰ ਵਾਲੀ ਦਾ।
ਉਹ ਇਹਨਾਂ ਨੂੰ ਪਤਾ ਲੱਗ ਜਾਂਦਾ ਇੱਕ ਦੂਜੇ ਨੂੰ, ਜਦੇ ਫੋਨ ਖੜਕਾ ਦਿੰਦੇ ਨੇ।
ਹਾਂ, ਇਹ ਮੇਰੇ ਕੋਲੇ ਪਿਛਲੀ ਪਾਰਟੀ ਦਾ ਹੁਣ ਫੋਨ ਆਇਆ ਸੀ, ਕੀ ਹੋਇਆ? ਮੈਂ ਕਿਹਾ ਹੋਣਾ ਕੀ ਹੈ, ਪਹੁੰਚ ਬਣਾ ਕੇ ਦੇਤੀ ਉਹਨੇ।
ਹਾਂ।
ਤੁਸੀਂ ਆ ਜਾਓ ਇੱਥੇ ਗੱਲ ਕਰਦੇ। ਮੈਂ ਕਿਹਾ ਇੱਥੇ ਤੁਸੀਂ ਮੈਨੂੰ ਕੀ ਨਿਆਂ ਦਿਓਗੇ ਜਦੋਂ ਤੁਸੀਂ ਮੈਨੂੰ ਫੈਕਟਰੀ 'ਚ ਨਹੀਂ ਭਾੜਾ ਦਵਾ ਸਕਦੇ।
ਨਹੀਂ, ਭਾੜਾ ਐਡਵਾਂਸ ਕਿੰਨਾ ਜੀ?
ਭਾੜਾ ਭਾਜੀ ਸਾਰਾ ਹੀ ਮਤਲਬ ਇੱਥੇ ਮਿਲਣਾ ਹੀ ਆ ਕੇ, ਐਡਵਾਂਸ ਐਡਵੂੰਸ ਨਹੀਂ ਸੀ। 40,000 ਰੁਪਈਆ ਭਾੜਾ, 49 23 ਗੱਡੀ ਆ, 25 23 ਟਨ ਮਾਲ ਭਰਾ ਕੇ ਭੇਜਿਆ ਇਹਨਾਂ ਨੇ।
40,000 ਆਪਣਾ ਹੁਣ ਸਮਝ ਲਾ ਵੀ ਭਾੜਾ ਖਤਮ ਆ ਇੱਕ ਤਰ੍ਹਾਂ ਦਾ ਇਹ।
ਮਤਲਬ ਇੱਕ ਤਾਂ ਹੀ ਡੁੱਬਿਆ ਹੀ ਆ।
ਠੀਕ ਆ।
ਹਾਂਜੀ।
ਬਈ ਮਾਲ ਇਹਨਾਂ ਦਾ ਇਹ ਕੰਮ ਹੋ ਗਿਆ ਵੀ ਸਾਡੇ ਕੋਲ ਚਾਹੇ ਲੱਖ ਗੱਡੀ ਪਹੁੰਚ ਗਈ ਆ, ਪਰ ਜਿੰਨਾ ਚਿਰ ਤੁਹਾਡੀ ਗੱਡੀ ਦੇ ਵਿੱਚ ਮਾਲ ਆ, ਠੀਕ ਆ, ਓਨਾ ਚਿਰ ਡਰਾਈਵਰ ਦੇ ਪੱਲੇ ਪਾਤਾ ਇਹ।
ਹਾਂਜੀ। ਆਹੋ, ਡਰਾਈਵਰ ਦਾ ਹੀ ਪਾਉਣ ਵਾਲਾ ਮਾਲਕ।
ਠੀਕ ਆ। ਗੋਦਾਮ ਆ ਜਿਹੜਾ, ਜਾਣੀ ਕਿ ਇਹ ਗੋਦਾਮ 3 ਦਿਨ ਤੁਹਾਡੀ ਗੱਡੀ ਨੂੰ ਗੋਦਾਮ ਬਣਾ ਕੇ ਰੱਖਿਆ ਇਹਨਾਂ ਨੇ।
ਹਾਂਜੀ, ਇਹਨੂੰ ਮੈਂ ਪਹਿਲੇ ਦਿਨ ਕਿਹਾ ਵੀ ਨਹੀਂ ਲਵਾਉਣਾ, ਮੇਰੀ ਗੱਡੀ ਕਢਾ ਦੇ, ਮੈਂ ਕਿਤੇ ਹੋਰ ਖਾਲੀ ਕਰਾ ਲੈਣਾ ਗੱਲ ਕਰਕੇ ਮੈਂ ਪਿਛਲੀ ਪਾਰਟੀ ਨਾਲ। ਬਾਹਰ ਵੀ ਨਹੀਂ ਕੱਢਣੀ, ਮਾਲ ਵੀ ਨਹੀਂ ਛਾਂਟਣਾ।
ਠੀਕ ਆ ਜੀ।
ਮੈਂ ਕਿਹਾ ਗਿੱਲੀਆਂ ਬੋਰੀਆਂ ਛਾਂਟ ਦੇ, ਉਹ ਵੀ ਨਹੀਂ ਛਾਂਟੀਆਂ। ਹੁਣ ਜਦੋਂ ਪਿੱਛੇ ਕਿਹਾ ਕੂਆ, ਜਦੋਂ ਮੈਂ ਕਿਹਾ ਵੀ ਮੇਰੀ ਗੱਡੀ ਕਢਾਓ, ਚਾਰ ਟਾਂਕਾ ਛੱਡਤੀਆਂ ਸੀ ਵਿੱਚ।
ਹਾਂਜੀ
ਫਿਰ ਇਹਨਾਂ ਨੇ ਉੱਥੇ ਥੱਲੇ ਖਿਲਾਰ ਲਈਆਂ ਜੀ ਇਹ ਗਿੱਲੀਆਂ, ਵੀ ਉਹਦੇ ਵਿੱਚੋਂ ਕੋਈ ਬੋਰੀ ਨੂੰ ਮਤਲਬ ਥੱਲਲੀ ਬੋਰੀ ਤਾਂ ਗਿੱਲੀ ਰਹੂਗੀ, ਬਾਹਰਲੀਆਂ ਤਾਂ ਚਲੋ ਸੁੱਕ ਜਾਂਦੀਆਂ, ਥੱਲੋਂ ਸਾਰਾ ਮਾਲ ਸੁੱਕਾ ਨਿਕਲਿਆ।
ਹਾਂਜੀ
ਇਹਨਾਂ ਨੇ ਉੱਥੇ ਖਿਲਾਰ ਕੇ ਤੇ ਉਹਨੂੰ ਵੀਡੀਓ ਬਣਾ ਕੇ ਪਿਛਲੀ ਪਾਰਟੀ ਨੂੰ ਪਾ ਦਿੱਤੀ ਜੀ, ਅਸੀਂ ਬਾਹਰ ਖਿਲਾਰਿਆ। ਉਹ ਮੈਨੂੰ ਕਹਿੰਦਾ ਮਾਲ ਤੇ ਗਿੱਲਾ ਤਾਂ ਖਿਲਾਰਿਆ। ਮੈਂ ਕਿਹਾ ਮੈਂ ਕੋਲੇ ਖੜਾ, ਗਿੱਲਾ ਦੱਸ ਵੀ ਇਹਦੇ ਵਿੱਚ ਕੋਈ ਬੋਰੀ ਨਹੀਂ ਗਿੱਲੀ, ਬੋਰੀਆਂ ਤਾਂ ਨਿਕਲਦੀਆਂ ਸੁੱਕੀਆਂ, ਵਿੱਚ ਰੇਤਾ ਉੱਡੀ ਜਾਂਦਾ।
ਹਾਂਜੀ।
ਉਹ ਯਾਰ ਤੁਹਾਨੂੰ ਪਤਾ ਨਹੀਂ ਲੱਗਦਾ, ਤੁਹਾਨੂੰ ਨੌਲੇਜ ਨਹੀਂ, ਅਗਲੇ ਨੂੰ ਗਿੱਲਾ ਲੱਗਦਾ। ਮੈਂ ਕਿਹਾ ਚਲੋ ਭਾਜੀ ਅਸੀਂ
ਨਹੀਂ, ਜੇ ਇਹ 40,000 ਰੁਪਈਆ ਭਾੜਾ ਰੱਖ ਕੇ ਇਹਨਾਂ ਦਾ ਫਿਰ ਸੁੱਕ ਵੀ ਜਾਣਾ ਇਹ। ਨਾਲੇ ਇਹਨਾਂ ਨੂੰ ਕੀ ਹੁੰਦਾ, ਇਹ ਜਿਹੜੇ ਤੁਸੀਂ ਬੜੇਵੇਂ ਲੈ ਕੇ ਆਏ ਹੋਏ ਹੋ, ਠੀਕ ਆ, ਜੇ ਚੱਲ ਮਾੜੀ ਮੋਟੀ ਸਲਾਬ ਆ ਗਈ, ਇਹਨਾਂ ਨੂੰ ਕੱਲ੍ਹ ਨੂੰ ਫੋਲ ਦੇਣਾ, ਇਹ ਓਕੇ ਨੇ।
ਹਾਂ ਇਹ ਪਾਣੀ ਪਾ ਕੇ ਚਲਾਉਂਦੇ ਆ। ਹਾਂ ਤਾਂ ਇਹ ਹੁਣ ਇਹਨਾਂ ਨੂੰ ਪਤਾ ਵੀ ਗੱਡੀ ਵਾਲੇ ਤੋਂ ਹੋ ਗਿਆ, ਮੈਂ ਗੱਡੀ 'ਚ ਹੋ ਗਿਆ ਜਿਹੜੀ ਗੱਲ ਹੈ। ਹੁਣ ਬਰਸਾਤ ਦੇ ਮੈਂ ਇਹਨਾਂ ਦੀ ਫੈਕਟਰੀ ਸ਼ਹਿਰ 'ਚ ਆ ਮੈਂ
ਆ ਗੱਡੀ ਵਾਲੇ ਦੇ ਪੱਲੇ ਪਾ ਰਹੇ ਨੇ। ਹੁਣ ਸਮਝ ਲਓ ਇਹ ਇੱਕ ਤਰ੍ਹਾਂ ਦਾ ਭਾੜਾ ਨਾ ਦੇਣ ਦਾ ਇਹ ਸਾਰਾ ਜਿਹੜਾ ਇਹ ਸਤਰਾਂ ਇਹਨਾਂ ਨੇ ਇੱਕ ਰਚਿਆ ਆਪਣਾ, ਬਈ ਅਸੀਂ ਸਾਨੂੰ ਭਾੜਾ ਨਾ ਦੇਣਾ ਪਵੇ।
ਆ ਇੱਧਰ ਮਤਲਬ ਧਿਆਨ ਚਾਹੀਦਾ ਭਾਜੀ, ਇੱਥੇ ਲੰਮਸਮ ਆਹੀ ਚੱਕਰ ਪੈਂਦਾ ਹੀ ਰਹਿੰਦਾ, ਆਏ ਦਿਨ ਕੋਈ ਨਾ ਕੋਈ ਨਵਾਂ ਹੀ ਪੰਗਾ ਪੈਂਦਾ। ਇਹ ਚਲੋ ਪਾਣੀ ਲੱਗ ਗਿਆ ਨਹੀਂ, ਉਹ ਇਹ ਵਜਨ ਘਟਾ ਦਿੰਦੇ ਆ 2 ਕੁਆਂਟਲ 3 ਕੁਆਂਟਲ।
ਆ ਤੁਸੀਂ ਦੱਸੇ ਰਹੇ ਹੋ ਵੀ ਇੱਕ ਗੱਡੀ ਵਾਲੇ ਦਾ ਕੱਟ ਲਿਆ ਪਹਿਲਾਂ ਖਾਸੇ ਪੈਸੇ।
ਅੱਗੇ ਕੁਆਂਟਲ ਉਹ ਗੱਡੀ ਵਾਲਾ ਮੇਰੀ ਗੱਲ ਸੁਣਿਆ ਤੇ ਹੁਣ ਮੈਂ ਜ਼ਿਆਦਾ ਪਰੇਸ਼ਾਨ ਹੋਣਾ
ਹੂੰ।
ਨਹੀਂ। ਆਮ ਗੱਡੀ ਵਾਲਾ ਸੋਚਦਾ ਵੀ ਯਾਰ ਆਪਾਂ ਚੱਕਰ 'ਚ ਪੈ ਜਾਂਗੇ, ਉਹ ਹੋ ਜੂਗਾ, ਤੇ ਗੱਡੀ ਵਾਲਾ ਚੁੱਪ ਕਰਕੇ 2-4 ਹਜ਼ਾਰ 5,000 ਕਟਾ ਕੇ ਟੱਪ ਜਾਂਦਾ।
ਅੱਛਾ।
ਹੁਣ ਉਹ 35,000 ਕਟਾ ਕੇ ਗਿਆ, ਉਹਦੀ ਕਿਸੇ ਨੇ ਸੁਣਾਈ ਨਹੀਂ ਕੀਤੀ ਗੀ। ਫਿਰ ਡਰਾਈਵਰ ਅਗਲ
35,000 ਰੁਪਈਆ ਇੱਕ ਗੱਡੀ ਦਾ ਭਾੜਾ ਵਜਨ ਘਟੇ ਦਾ ਕੱਟਿਆ, 40,000 ਰੁਪਈਆ ਤੁਹਾਡਾ ਭੇਜੇ ਦਾ ਕਰਕੇ ਘੱਟ ਲਿਆ, ਦੋ ਦੋ ਗੱਡੀਆਂ ਦਾ 70,000 ਰੁਪਈਏ ਭਾੜੇ ਤੇ ਲਾਈਨ ਵੱਜ ਗਈ।
ਹਾਂ ਮਹਾਰਾਸ਼ਟਰ ਤੋਂ ਆਈ ਸੀ ਗੱਡੀ ਉਹ। ਹਾਂ ਹਾਂ ਤੇ ਉਹੀ ਹੈ, ਜੇ ਨਾ ਮਾਲ ਤੇ ਮਤਲਬ ਛਿੱਟਾ ਲੱਗਦੇ ਤੇ ਇਹਨੇ ਵਜਨ ਘਟਾ ਦੇਣਾ ਸੀ। ਹੁਣ ਇਹਨੇ ਉੱਥੋਂ ਨਾਲੋਂ ਵੀ 80 ਕਿੱਲੋ ਗੱਡੀ ਘਟਾ ਮੇਰੀ ਵਧਾਈ ਹੈ। ਜਦੋਂ ਮੈਂ ਭਰੀ ਸੀ ਨਾ ਉਦੋਂ ਟੈਂਕੀ ਫੁੱਲ ਸੀ।
ਅੱਛਾ ਜੀ।
ਉਹ ਉੱਥੋਂ ਗੱਡੀ ਇੱਥੇ ਆਈ ਚੱਲ ਕੇ, ਜੇ ਟੈਂਕੀ ਹੁਣ ਤੇਲ ਘਟਿਆ ਹੀ ਹੈ, ਕੋਈ 200 ਲੀਟਰ ਖਾਧਾ ਹੋਣਾ, 49 23 ਗੱਡੀ ਹੈ।
ਬਿਲਕੁਲ ਜੀ।
ਤੇ ਉਹ ਹੁਣ ਇਹਨੇ 80 ਕਿੱਲੋ ਗੱਡੀ ਵਧਾਈ ਹੈ। ਮੈਂ ਤੁਹਾਨੂੰ ਕੰਡਾ ਪਰਚੀਆਂ ਭੇਜੀਆਂ, ਤੁਸੀਂ ਦੇਖ ਲਓ ਪਿਛਲੀ ਤੇ ਹੁਣ ਵਾਲੀ।
ਹਾਂ, ਉਹ ਮੈਂ ਦੇਖ ਲਈਆਂ, ਸਮਝ ਲਓ ਕਿਤੇ ਉਰੇ ਆ ਕੇ ਤੁਹਾਡੀ ਗੱਡੀ 1.5 ਕੁਇੰਟਲ ਘਟਣੀ ਚਾਹੀਦੀ ਸੀ ਉੱਥੋਂ।
ਹਾਂ ਤੇ ਇਹ ਮਤਲਬ ਇੱਥੇ ਆ ਕੇ ਵੀ
ਗੰਗਾ ਨਗਰ ਤੋਂ ਜੇ ਤੁਸੀਂ ਕਰਨਾਲ ਆਏ ਹੋ, ਤਾਂ ਤੁਹਾਡੀ ਘੱਟੋ ਘੱਟ ਗੰਗਾ ਨਗਰ ਤੋਂ ਇੱਥੇ ਆ ਕੇ 150 ਲੀਟਰ ਘਟਣੀ ਚਾਹੀਦੀ ਸੀ, ਜਾਂ 1.5 ਕੁਆਂਟਲ, 1.75 ਕੁਆਂਟਲ।
ਹਾਂ, ਇਹਨੇ ਵਧਾਈ ਆ ਗੱਡੀ।
ਇਹਨਾਂ ਨੇ ਉਲਟੀ 80 ਕਿਲੋ ਵਧਾਤੀ, ਉਹੀ ਸਮਝ ਲਓ ਵੀ 2.5-3 ਕੁਆਂਟਲ ਦਾ ਕਰਿਆ ਹੋਇਆ ਜੁਗਾੜ।
ਹਾਂ, ਕਰਿਆ ਹੈ ਉਹ ਵੀ, ਮਤਲਬ ਗੱਡੀ ਤੇ ਪਾਣੀ ਪੂਣੀ ਜਿਵੇਂ ਬਰਸਾਤ ਦੇ ਤਰਪਾਲਾਂ ਗਿੱਲੀਆਂ ਕਰਕੇ ਗੱਡੀ ਕਵਰ ਕਰ ਗਈ, ਨਹੀਂ ਤੇ ਮੈਂ ਭਰਨਾ ਹੀ ਆ 2 ਕੁਆਂਟਲ ਦੇ ਗੇੜੇ ਤੇ।
ਬਸ ਠੀਕ ਆ, ਚਲੋ ਬਾਈ ਜੀ ਤੁਹਾਡਾ ਧੰਨਵਾਦ ਗੱਲ ਕਰਨ ਨੂੰ। ਆਪਾਂ ਵੀਡੀਓ ਵੀ ਚਲਾਵਾਂਗੇ ਤੇ ਆਹ ਆਡੀਓ ਵੀ ਚਲਾਵਾਂਗੇ YouTube ਤੇ, ਲੋਕਾਂ ਨੂੰ ਪਤਾ ਲੱਗੇ ਵੀ ਕਿਵੇਂ ਧੱਕਾ ਹੋ ਰਿਹਾ।
ਹਾਂਜੀ ਹਾਂਜੀ। ਹਾਂ, ਤੇ ਇਹ ਆਮ ਜਗ੍ਹਾ ਇਹੀ ਕੰਮ ਆ, ਗੱਡੀਆਂ ਆ ਕੇ ਵੱਜ ਜਾਂਦੀਆਂ, ਪਿੱਛੇ ਮਾਲਕ ਮੰਨਦੇ ਨਹੀਂ ਜੀ, ਤੁਸੀਂ ਧਿਆਨ ਨਾਲ ਕੰਡਾ। ਮੈਂ ਕਿਹਾ ਕਨੈਕਟਰ ਤੁਸੀਂ ਨਹੀਂ ਦਿੰਦੇ, ਠੀਕ ਹੈ, ਕਨੈਕਟਰ ਦਾ ਸਾਥ ਤੁਸੀਂ ਬਚਾਈ ਜਾਂਦੇ ਆ, ਹੁਣ ਸਾਨੂੰ ਤੁਸੀਂ ਦੇ ਕੇ 15,000
ਹਾਂਜੀ। ਹਾਂ, ਇਕੱਲਾ ਡਰਾਈਵਰ ਕਿੱਥੋਂ ਤਰਪਾਲਾਂ ਪਾਵੇ, ਕਿੱਥੋਂ ਉਹ ਕਰੇ।
ਹੋਊਗਾ ਤਾਂ ਹੀ ਦੋ ਬੰਦੇ ਫੇਰ ਕੰਡਾ ਦਿਖਾ ਲਓ ਇੱਥੇ ਬਈ, ਤੀਜਾ ਬੰਦਾ ਕੋਈ ਵੇਂਹਦਾ ਨਹੀਂ ਕੰਡੇ ਨੂੰ ਜਾ ਕੇ। ਹੁਣ ਕਈਆਂ ਫੈਕਟਰੀਆਂ ਨੇ ਉਹ ਫੱਟੀ ਅੰਦਰ ਲਾਈ ਆ, ਜਿਹੜੇ ਦੇ ਉੱਤੇ ਉਹ ਨੰਬਰ ਚੱਲਦੇ ਆ, ਉਹ ਅੰਦਰ ਹੀ ਜਿਵੇਂ ਡਰਾਈਵਰ ਨੂੰ ਕਹੀ ਤੇ ਵਿੱਚ ਹੀ ਤੋਲ ਲੈਂਦੇ ਆ ਗੱਡੀ ਦੇ ਖਾਲੀ ਦੇ, ਜਦੋਂ ਖਾਲੀ ਕਰਕੇ ਕੰਡਾ ਕਰਾਉਂਦੇ ਆ।
ਹਾਂਜੀ, ਬਿਲਕੁਲ ਬਿਲਕੁਲ ਹੀ, ਜਾਨੂੰ ਬੰਦਾ ਅੰਦਰ ਜਾਂਦਾ ਜਾਨੂੰ ਉਹ ਕੰਡਾ ਹੋਲਡ ਕਰ ਲੈਂਦੇ ਨੇ, ਬਹੁਤ ਵਾਰ ਫੜੇ ਨੇ ਅਸੀਂ।
ਹਾਂ, ਤੇ ਮੈਂ ਦੋ ਤਿੰਨ ਵਾਰੀ ਮੇਰੇ ਨਾਲ ਹੋਈ ਆ, ਮੇਰਾ 90 ਕਿੱਲੋ ਵਜਨ ਹੈ, ਜਿੱਥੇ ਮਤਲਬ ਜਾਂਦਾ 90 ਕਿੱਲੋ ਹੀ ਮਾਲ ਘਟਦਾ ਬੋਲੋ, ਜਾਂ ਕੁਆਂਟਲ ਘਟ ਜੂ 90 ਕਿੱਲੋ,
ਬਾਬੇ ਵਿੱਚੇ ਤੋਲ ਦਿੰਦੇ ਨੇ ਭਰੀ ਹੋਈ ਗੱਡੀ ਖਾਲੀ ਗੱਡੀ ਦੇ, ਭਰੀ ਹੋਈ ਸਹੀ ਕੰਡਾ ਕਰ ਦੇਣੀ ਆ, ਭਰੀ ਹੋਈ ਸਹੀ ਕੰਡਾ ਕਰ ਦੇਣੀ ਆ, ਖਾਲੀ ਗੱਡੀ ਜਾਨੂੰ ਡਰਾਈਵਰ ਨੇ ਉਤਰਨਾ ਜਾਨੂੰ ਉਹਨਾਂ ਨੇ ਰੋਕ ਦੇਣਾ।
ਖਾਲੀ ਗੱਡੀ 'ਚ ਤੋਲ ਲੈਂਦੇ ਆ। ਹਾਂ, ਰੋਕ ਦੇਣਾ।
ਅੱਛਾ ਜੀ।
ਲਾਡਵਾ ਰੋਡ ਤੇ ਫੈਕਟਰੀ ਆ, ਉਹ ਕੀ ਹੈ, ਜਿੱਦਾਂ ਮੈਂ ਰਾਤ ਨੂੰ ਇੱਕਦਮ ਝੱਖੜ ਆਇਆ, ਉਦੋਂ ਇੱਕ ਤਰਪਾਲ ਸੀ ਇੱਕ ਇਹਨਾਂ ਦੀ ਫੈਕਟਰੀ 'ਚ ਪਾਈ, ਇੱਥੇ ਸ਼ੈੱਡ ਸੀ, ਇਹਨਾਂ ਨੂੰ ਕਿਹਾ ਥੱਲੇ ਲਵਾ ਲਓ ਸ਼ੈੱਡ ਦੇ।
ਅੱਛਾ ਜੀ।
ਇਹ ਉਦੋਂ ਤਾਂ ਮੰਨੇ ਨਹੀਂ, ਜਦੋਂ ਬਰਸਾਤ ਬੰਦ ਹੋ ਗਈ ਸਵੇਰੇ ਮੈਨੂੰ ਕਹਿੰਦਾ ਹੁਣ ਲਾ ਦੇ, ਤੇ ਮੈਂ ਕਿਹਾ ਹੁਣ ਬਰਸਾਤ ਹੀ ਬੰਦ ਹੋ ਗਈ। ਫੇਰ ਕੀ ਹੋਇਆ ਵੀ 10 ਕੁ ਬੋਰੀਆਂ ਜਿੱਦਾਂ ਉਹ ਤਰਪਾਲ ਦੀ ਸਲਾਬ ਜੀ ਨਹੀਂ ਚੜ੍ਹ ਜਾਂਦੀ ਉਤਲੀਆਂ ਉਤਲੀਆਂ ਬੋਰੀਆਂ ਨੂੰ, ਉਹ ਲੱਗ ਗਈ।
ਹਾਂਜੀ। ਹਾਂਜੀ।
ਉਦੋਂ ਪਹਿਲਾਂ ਇਹ ਕਹਿੰਦਾ ਮੈਂ ਖਾਲੀ ਨਹੀਂ ਕਰਦਾ, ਮੈਂ ਕਿਹਾ ਵੀ ਬਾਹਰ ਕਢਾ ਦੇ, ਨਹੀਂ ਕਰਦਾ ਤਾਂ। ਮੈਂ ਪਿੱਛੇ ਪਾਰਟੀ ਨੂੰ ਫੋਨ ਕਰਿਆ, ਉਹਨਾਂ ਦਾ ਇੱਕ ਹੀ ਜਵਾਬ ਸੀ ਜੀ ਗੱਲ ਕਰਦੇ ਆ, ਗੱਲ ਕਰਦੇ ਆ।
ਠੀਕ ਆ ਜੀ। ਆਏ ਕਿੱਥੋਂ ਸੀ ਜੀ ਭਰ ਕੇ ਤੁਸੀਂ?
ਇਹ ਵਿਜੈ ਨਗਰ ਰਾਜਸਥਾਨ ਤੋਂ,
ਹਾਂਜੀ,
ਰਾਜਸਥਾਨ ਵਿਜੈ ਨਗਰ, ਸ਼੍ਰੀ ਵਿਜੈ ਨਗਰ, ਗੰਗਾ ਨਗਰ ਜ਼ਿਲ੍ਹੇ ਤੋਂ।
ਸ਼੍ਰੀ ਗੰਗਾ ਨਗਰ ਕੋ ਵਿਜੇ ਨਗਰ ਤੋਂ। ਠੀਕ ਹੈ ਜੀ।
ਤੇ ਇੱਥੇ ਆਇਆ ਤਾਂ ਮੁੜ ਕੇ ਇਹਨੇ ਪੱਟ ਲਈ ਗੱਡੀ ਇੱਕ ਦਿਨ, ਮਤਲਬ ਇੱਕ ਦਿਨ ਕੀਤੀ ਨਹੀਂ ਖਾਲੀ, ਦੂਜੇ ਦਿਨ ਪੱਟ ਲਈ। ਇਹਨੇ ਸੋਚੇ, ਮੈਨੂੰ ਕਹਿੰਦਾ ਥੱਲੇ ਪਾਣੀ ਹੈ, ਮੈਂ ਕਿਹਾ ਵੀ ਪੱਟ ਲਾ, ਥੱਲੇ ਪਾਣੀ ਹੈ, ਤਾਂ ਉਹ ਥੱਲੇ ਕਿਤੇ ਮਤਲਬ ਨਹੀਂ ਨਿਕਲਿਆ ਗਾ।
ਅੱਛਾ ਜੀ।
ਉਹ ਬੋਰੀਆਂ 2 ਘੰਟਿਆਂ 'ਚ ਉਤਲੀਆਂ ਉਤਲੀਆਂ ਸੁੱਕ ਗਈਆਂ।
ਉੱਪਰਲੀਆਂ ਉੱਪਰਲੀਆਂ ਜਿਹੜੀਆਂ 5, 7 20 ਬੋਰੀਆਂ ਲਾ ਲਓ ਜਿਹੜੀਆਂ ਉੱਪਰ ਸੀਗੀਆਂ, ਉਹਨਾਂ ਨੂੰ ਮਾੜਾ ਮੋਟੀ ਸਲਾਬ ਆ ਗਈ।
10 ਉਹ ਜਿੱਦਾਂ ਆਈ ਜਾਂਦੀ ਹੈ ਜਿਵੇਂ ਪਲਾਸਟਿਕ ਦੇ ਤਰਪਾਲ 'ਚ, ਜਿੱਦਾਂ ਉਹ ਪਾਪਾ ਠੰਡਾ ਪਾਣੀ ਗਲਾਸ 'ਚ ਪਾਉਂਦੇ ਪਸੀਨਾ ਜਿਹਾ ਨਿਕਲ ਆਉਂਦਾ, ਉੱਦਾਂ ਉਹ ਸਿਸਟਮ ਹੋ ਗਿਆ।
ਹਾਂਜੀ।
ਹੁਣ ਇਹਨੇ ਪਹੁੰਚ ਬਣਾ ਕੇ ਦੇਤੀ ਵੀ ਦਲਾਲ ਦੇ ਕਹਿਣ ਤੇ ਖਾਲੀ ਕੀਤੀ। ਮੈਂ ਵੀ ਪਹਾੜਾ ਨਾ ਤੇ ਉਹ ਦਲਾਲ ਫੋਨ ਚੱਕਦਾ। ਪਹਿਲਾਂ ਇਹ ਕਹਿੰਦਾ ਸੀ ਮੈਂ ਗੱਡੀ ਨਹੀਂ ਕੱਢਣ ਦਿੰਦਾ, ਫਿਰ ਤੁਹਾਡਾ ਕਿਹਾ, ਮੈਂ ਕਿਹਾ ਗੱਲ ਕਰਦਾ ਮੈਂ, ਫਿਰ ਮੈਨੂੰ ਹੁਣ ਪਹੁੰਚ।
ਹਾਂ, ਦਲਾਲ ਦਾ ਨੰਬਰ ਕਿਹੜਾ? 00425 ਵਾਲਾ?
ਹਾਂਜੀ ਹਾਂਜੀ
9812100425।
ਹਾਂਜੀ ਹਾਂਜੀ।
ਇੱਕ ਮਿੰਟ ਮੈਂ ਲਾ ਰਿਹਾ ਫੋਨ। ਅਮਰਿੰਦਰਾ ਫੋਨ ਦੇ ਆਪਣਾ।
ਹੁਣ ਇਹ ਕੋਈ ਨਿਆਂ ਦਿੰਦੇ ਨਹੀਂ, ਨਾ ਫੈਕਟਰੀ ਵਾਲਾ ਨਾ ਉਹ ਦਿੰਦਾ।
ਬਸ ਨਿਆਂ ਦਿੰਦੇ ਨਹੀਂ, ਕੋਈ ਗੱਲ ਨਹੀਂ ਜੀ, ਆਪਾਂ ਇਹਨਾਂ ਦਾ ਹੁਣੇ ਫਿਰ ਜਲੂਸ ਕੱਢ ਦਾਂਗੇ, ਹੋਰ ਕੀ ਆ।
ਹੁਣ ਮਾਲਕ ਨੂੰ ਫੋਨ ਕਰਦਾ ਆਪਦੇ ਨੂੰ, ਉਹ ਕਹਿੰਦਾ ਜੀ ਤੁਸੀਂ, ਮੈਂ ਕਿਹਾ ਮੈਨੂੰ ਤੂੰ ਦੋ ਤਰਪਾਲਾਂ ਦਿੱਤੀਆਂ, ਮੈਂ ਦੋਵੇਂ ਪਾ ਲਈਆਂ, ਜੇ ਮੇਰੇ ਕੋਲ ਤੀਜੀ ਹੁੰਦੀ ਤਾਂ ਮੈਂ ਤੀਜੀ ਵੀ ਪਾ ਲੈਂਦਾ।
ਨਾ ਨਾ, ਘਰੋਂ ਲੈ ਕੇ ਆਉਣੀ ਚਾਹੀਦੀ ਹੈ ਜੀ, ਡਰਾਈਵਰੀ ਤੁਸੀਂ ਕਰਨੀ ਹੈ ਨਾ, ਘਰੋਂ ਇੱਕ 20,000 ਰੁਪਈਆ ਅੱਡ ਰੱਖ ਕੇ ਇਹ ਬਾਰਦਾਨਾ ਘਰੋਂ ਲੈ ਕੇ ਆਉਣਾ ਆਪਾਂ ਨੇ।
ਉਹੀ ਤੇ ਚੱਕਰ ਹੋਇਆ ਖੜਾ ਬਈ ਤੁਹਾਡੀ ਗਲਤੀ ਆ। ਮੈਂ ਕਿਹਾ ਜੀ ਸਾਡੀ ਇਹਦੇ 'ਚ ਕੀ ਗਲਤੀ, ਜਦੋਂ ਪਿਛਲੇ ਚੱਕਰ ਤੈਨੂੰ ਮੈਂ ਤਰਪਾਲ।
ਕੋਮਲ ਗਰਗ ਸਰਸੇ ਵਾਲਾ ਕੌਣ ਆ?
ਇਹੀ ਆ ਦਲਾਲ।
ਤੁਸੀਂ ਹੁਣ ਕੁਰਕਸ਼ੇਤਰ ਖੜੇ ਹੋ ਨਾ?
ਹਾਂ, ਫੈਕਟਰੀ 'ਚ ਹੀ ਖੜਾ ਜੇ, ਹੁਣ ਕਹਿੰਦਾ ਗੱਡੀ ਬਾਹਰ ਕੱਢ ਫੈਕਟਰੀ 'ਚੋਂ।
आते हैं तो कोई जल्दबाजी ना दिखाएं। ये कॉलर साइबर अपराधी हो सकते हैं।
ਕੋਈ ਨਾ, ਇੱਕ ਮਿੰਟ ਦਿਓ।
इनकी रिपोर्ट राष्ट्रीय साइबर हेल्पलाइन नंबर 1930 पर तुरंत करें।
ਇਹ ਜਿਹੜੀ ਬਰਸਾਤ ਆਈ ਆ ਬਾਈ ਜੀ, ਤੁਸੀਂ ਉਰੇ ਪਹੁੰਚਿਆਂ ਤੇ ਆਈ ਆ?
ਹਾਂ, ਫੈਕਟਰੀ ਦੇ ਅੰਦਰ ਆਈ ਹੈ, ਅੰਦਰ ਸ਼ੈੱਡ ਖਾਲੀ ਪਏ ਆ, ਤੁਹਾਨੂੰ ਸ਼ੈੱਡਾਂ ਦੀ ਵੀਡੀਓ ਵੀ ਪਾਈ ਆ ਮੈਂ।
गृह मंत्रालय द्वारा जारी। सावधान! अगर आपको अनजाने नंबरों से सिम बंद होने, बिजली कटने, KYC update करने या सगे संबंधियों के बीमार या गिरफ्तार।
ਵੀਡੀਓ ਤਾਂ ਦੇਖ ਲਈ ਬਾਈ ਜੀ ਮੈਂ, ਆ ਵੀ ਜਿਹੜੀ ਆਪਣੀ ਗੱਲਬਾਤ ਹੋ ਰਹੀ ਹੈ YouTube ਤੇ ਪਾਵਾਂਗੇ, ਇਹਨਾਂ ਦਾ ਆਪਣਾ ਕਰਦਾ ਮੈਂ ਇਲਾਜ।
ਹਾਂ, ਉਹ ਕੀ ਹੈ, ਇਹ ਵਜ਼ਨ ਘਟਾਉਂਦੇ ਆ। ਮੈਨੂੰ ਪਿੱਛੋਂ ਪਾਰਟੀ ਨੇ ਕਿਹਾ ਸੀ ਵੀ ਇੱਥੇ ਵਜ਼ਨ ਘਟੂਗਾ, ਮੇਰੇ ਨਾਲ ਇੱਕ ਗੱਡੀ ਖਾਲੀ ਹੋਈ ਆ।
ਲਓ ਜੀ ਬਾਈ, ਆਹ 0000425 ਵਾਲਾ ਜਿਹੜਾ ਨੰਬਰ ਆ ਗਰਗ ਕਰਕੇ, ਇਹ ਬੰਦੇ ਨੇ ਫੋਨ ਨਹੀਂ ਚੱਕਿਆ ਹੈਗਾ।
ਹਾਂਜੀ ਹਾਂਜੀ। ਇਹ ਨਹੀਂ ਚੱਕਦਾ, ਇਹ ਸਾਡਾ ਹੀ ਨਹੀਂ ਚੱਕੀ ਜਾਂਦਾ, ਇਹਨੂੰ ਪਤਾ ਵੀ ਉਹ ਗੱਡੀ ਵਾਲਾ ਹੀ ਕਰ ਰਹੇ ਆ।
ਬਸ ਕੋਈ ਨਾ,
अनजाने नंबरों से सिम बंद होने, बिजली कटने, KYC update करने या सगे संबंधियों के बीमार या
ਆਹ ਸੁਣ ਲਿਓ ਜੀ, ਆਹ ਦੇਖੋ ਘੰਟੀ ਜਾ ਰਹੀ ਆ ਦੂਏ ਫੋਨ ਤੋਂ।
ਨਹੀਂ ਨਹੀਂ, ਉਹ ਅਸੀਂ ਲਾ ਲਿਆ, ਅਸੀਂ 5-7 ਜਣਿਆਂ ਨੇ ਟਰਾਈ ਕਰ ਲਿਆ।
गिरफ्तार होने की फोन कॉल ना दिखाएं। ये कॉलर साइबर अपराधी हो सकते हैं।
ਇਹ ਕੀ ਨਾਮ ਆ ਇਹ ਪਾਰਟੀ ਦਾ?
इनकी रिपोर्ट राष्ट्रीय साइबर हेल्पलाइन नंबर 193।
ਇਹ ਪਾਰਟੀ ਦਾ ਨਾਂ ਹੈਗਾ ਰੁਦਰਾ ਫੀਡ, ਮਥਾਣਾ ਚੌਂਕੀ, ਗਰਾਊਂਡ ਫਲੋਰ, ਹਨੂਮਾਨ ਜੀ ਮੰਦਿਰ ਕੇ ਪਾਸ, ਕੁਰੂਕਸ਼ੇਤਰ।
आपके द्वारा डायल किया गया नंबर।
ਇਹ ਲਾਡਵੇ ਰੋਡ ਤੇ ਹੈ, ਮਤਲਬ ਇੱਧਰ ਨੂੰ ਆਪਾਂ ਨਿਕਲਦੇ ਹਾਂ ਨਾ ਲਾਡਵੇ ਵਾਲੇ ਜਮਨਾ ਨਗਰ ਵਾਲੇ ਪਾਸੇ ਨੂੰ, ਲਾਡਵੇ ਨੂੰ।
ਬਸ ਜਾਣੀ ਕਿ ਇਹ ਖੱਜਲ ਖਵਾਰ ਵੱਧ ਕਰਦੇ ਨੇ ਗੱਡੀ ਵਾਲਿਆਂ ਨੂੰ, ਇਹਨਾਂ ਦਾ ਮਾਲ ਭਰਨ ਤੋਂ ਪਹਿਲਾਂ ਸੋਚਣਾ ਪੈਣਾ।
ਉਹ ਉਹੀ ਤੇ ਗੱਲ ਆ, ਇਹਨਾਂ ਨੂੰ ਮਤਲਬ ਇੱਥੇ ਕੱਲ ਗੱਡੀ ਖਾਲੀ ਹੋਈ, ਉਹਦਾ 35,000 ਰੁਪਈਆ ਕੱਟਿਆ, ਮਾਲ ਘਟਾਤਾ ਉਹਦਾ 7 ਕੁਇੰਟਲ ਦਾ, 7-7 ਕੁਇੰਟਲ ਥੋੜੀ ਮਾਲ ਘਟਦਾ।
35,000 ਭਾੜਾ ਹੀ ਕੱਟ ਲਿਆ ਗੱਡੀ ਵਾਲੇ ਦਾ।
ਹਾਂ, ਉਹ ਗੱਡੀ ਵਾਲਾ ਫਿਰ ਬਾਹਰ ਦਾ ਸੀਗਾ ਥੋੜਾ ਜਿਹਾ, ਮਤਲਬ ਬੰਦਾ ਚੱਲ ਗਿਆ, ਮੈਂ ਤੇ ਉਹਨੂੰ ਕਿਹਾ ਸੀਗਾ ਕਿ
ਆ ਗਿਆ, ਆ ਗਿਆ, ਇੱਕ ਮਿੰਟ, ਕੋਮਲ ਗਰਗ ਦਾ ਆ ਗਿਆ ਫੋਨ। ਹੈਲੋ
ਹਾਂਜੀ,
ਬਾਈ, ਸਤਿ ਸ੍ਰੀ ਅਕਾਲ, ਹਰਪ੍ਰੀਤ ਸਿੰਘ ਔਜਲਾ ਬੋਲਦਾ ਜੀ, ਔਜਲਾ ਟਰਾਂਸਪੋਰਟ ਚੋਂ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਇੱਕ 1703 ਗੱਡੀ ਤੁਹਾਡੀ ਕੁਰਕਸ਼ੇਤਰ ਖੜੀ ਆ, ਅੱਜ 2-3 ਦਿਨ ਹੋ ਗਏ।
ਨਹੀਂ, ਤੁਹਾਡੀ ਕਿੱਥੇ ਟਰਾਂਸਪੋਰਟ ਹੈ ਜੀ?
ਆਪਣਾ ਜੀ transporttv ਦਾ ਚੈਨਲ ਚੱਲਦਾ ਜੀ YouTube ਤੇ, ਜਨ ਸੇਵਾ ਡਰਾਈਵਰ ਪਾਰਟੀ ਤੋਂ ਪੰਜਾਬ ਪ੍ਰਧਾਨ ਗੱਲ ਕਰ ਰਿਹਾ ਜੀ ਤੁਹਾਡੇ ਨਾਲ ਮੈਂ ਹਰਪ੍ਰੀਤ ਸਿੰਘ।
ਮੇਰੀ ਆਪਣੀ ਕੋਈ ਲੈਣਾ ਦੇਣਾ ਨਹੀਂ ਜੀ ਉਸ ਗੱਡੀ ਨਾਲ। ਯੂਨੀਅਨ ਨੇ ਗੱਡੀ ਮੰਗੀ ਹੈ, ਵਿਜੈ ਨਗਰ ਯੂਨੀਅਨ ਨੇ।
ਅੱਛਾ ਜੀ,
ਹਾਂ, ਉਹਨਾਂ ਦੇ ਮਾਲਕ ਦਾ ਫੋਨ ਮੇਰੇ ਕੋਲ ਆ ਲਿਆ। ਪਹਿਲੇ ਕੱਲ ਯੂਨੀਅਨ ਦੇ ਪ੍ਰਧਾਨ ਦਾ ਫੋਨ ਉਹਨਾਂ ਦੀ ਪਾਰਟੀ ਕੋਲ ਚਲਾ ਗਿਆ ਜਿਹਨੇ ਲੋਡ ਕਰਾਈ ਹੈ।
ਅੱਛਾ ਜੀ,
ਫਿਰ ਉਹਨਾਂ ਨੂੰ ਸਾਰੀ ਗੱਲ ਦੀ ਦੱਸਤੀ ਜੀ, ਉਹਦੇ 'ਚ ਥੱਲੇ ਤੱਕ ਪਾਣੀ ਚਲਾ ਗਿਆ ਸੀ। ਪਹਿਲੇ ਉਤਲੀ ਬੋਰੀਆਂ ਉਹਨਾਂ ਤੋਂ ਸਿੱਧੀਆਂ ਕਹਿ ਕੇ ਲਵਾਈਆਂ 2 ਦਿਨ ਕੱਲ ਜੀ, ਉਹਦੇ ਥੱਲੇ ਬੋਰੀਆਂ 'ਚ ਪਾਣੀਆਂ ਚਲਾ ਗਿਆ।
ਅੱਛਾ ਜੀ,
ਉਹ ਸਾਰਾ ਮੈਟਰ ਉਹਨਾਂ ਦੇ ਮਾਲਕ ਨੂੰ ਪਤਾ ਹੈ, ਉੱਥੋਂ ਦੀ ਯੂਨੀਅਨ ਨੂੰ ਪਤਾ ਹੈ ਵਿਜੇ ਨਗਰ ਦੀ ਜੀ। ਉਹ ਜਾਂ ਤਾਂ ਦੇਖੋ ਜੀ, ਜਿਹਨੇ ਮਾਲ ਭੇਜਿਆ ਤੁਸੀਂ ਉਹਦੇ ਨਾਲ ਗੱਲ ਕਰੋ ਜਿਹੜੀ ਪਾਰਟੀ ਨੇ ਲੋਡ ਕਰਾਇਆ, ਜਾਂ ਤੁਸੀਂ ਵਿਜੇ ਨਗਰ ਯੂਨੀਅਨ 'ਚ ਗੱਲ ਕਰੋ ਜੀ।
ਨਹੀਂ,
ਉਹਨਾਂ ਦੀ ਰਜਾਮੰਦੀ ਦੇ ਨਾਲ ਸਾਰਾ ਕੰਮ ਕੀਤਾ ਜੀ। ਮਾਲ ਥੱਲੇ ਤੱਕ ਭਿੱਜ ਗਿਆ ਜੀ, ਉੱਥੇ ਉਹ ਸਮੈਲ ਆਉਣ ਲੱਗੀ ਸੀ ਮਾਲ 'ਚੋਂ ਜੀ। ਉਹ ਆਪ ਮਾਲਕ ਆਪ ਮੰਨੀ ਜਾਂਦੇ ਵੀ ਕਿਤੇ ਤਰਪਾਲ 'ਚ ਮੋਹਰਾ ਹੋ ਸਕਦਾ ਜੀ।
ਅੱਛਾ ਜੀ,
ਹੁਣ ਇਹ ਤਾਂ ਵਪਾਰੀ ਗੱਲ ਹੈ ਜੀ, ਆਪਾਂ ਕੋਈ ਇਹ ਤਾਂ ਰੋਜ਼ ਕੰਮ ਅਗਲਿਆਂ ਨੇ ਕਰਨਾ, ਰੋਜ਼ ਉਹ ਅਗਲੇ ਨੇ ਜਿਹਨੇ ਭੇਜਿਆ ਉਹਨੇ ਕਰਨਾ ਜੀ।
ਠੀਕ ਹੈ,
ਹੈਂ, ਇਹ ਕੋਈ
ਬਿਲਕੁਲ ਜੀ। ਪਰ ਬਾਈ ਜੀ ਆਏਂ ਆ ਨਾ ਤੁਸੀਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਠੀਕ ਆ। ਵਪਾਰ ਦੇਖੋ ਦੋਏ ਬੰਦਿਆਂ ਨਾਲ ਚੱਲਣਾ, ਟਰੱਕ ਵਾਲੇ ਤੇ ਵਪਾਰੀ ਦਾ ਰਲ ਕੇ ਵਪਾਰ ਚੱਲਣਾ,
ਬਿਲਕੁਲ ਰਲ ਕੇ ਚੱਲਣਾ ਜੀ, ਬਿਲਕੁਲ ਵੀਰ ਜੀ, ਬਿਲਕੁਲ।
ਠੀਕ ਆ ਵੀ। ਪਰ ਉੱਥੇ ਗੱਡੀ ਪਹੁੰਚੀ ਤੇ ਡਰਾਈਵਰ ਕਹਿੰਦਾ ਮੈਂ ਇਹਨਾਂ ਦੀਆਂ ਮਿੰਨਤਾਂ ਕਰ ਲਈਆਂ ਵੀ ਮੇਰੀ ਗੱਡੀ ਸ਼ੈੱਡ ਥੱਲੇ ਲਵਾ ਦਿਓ, ਰਾਤ ਨੂੰ ਬਹੁਤ ਝੱਖੜ ਆਇਆ ਤੇ ਜਦ ਜੀ ਕਿਸੇ ਨੇ ਮੇਰਾ ਸਾਥ ਨਹੀਂ ਦਿੱਤਾ ਤੇ ਦੂਏ ਦਿਨ ਮੈਨੂੰ ਕਹਿੰਦੇ ਜੀ ਹੁਣ ਲਾ ਦੇ ਸ਼ੈੱਡ ਥੱਲੇ, ਕਹਿੰਦਾ ਜੀ ਹੁਣ।
ਤੁਹਾਡੀ ਗੱਲ, ਇਹ ਗੱਲ ਮੈਨੂੰ ਵੀ ਉਹਨਾਂ ਨੇ ਕੀ, ਇੱਕ ਗੱਲ ਦੱਸੋ, ਆਪਣੀ ਬੰਦ ਗੱਡੀ ਤਰਪਾਲ ਪਾ ਕੇ ਸੜਕ ਤੇ ਖੜੀ ਹੈ ਜੀ, ਉਹਦਾ ਤਾਂ ਦੇਖੋ ਉਦੋਂ ਉੱਥੇ ਤਾਂ ਸ਼ੈੱਡ ਨਹੀਂ ਹੁੰਦਾ ਜੀ, ਤਰਪਾਲ ਮਜ਼ਬੂਤ ਹੈ ਤਾਂ ਪਾਣੀ ਕਿਵੇਂ ਚਲਾ ਜਾਊਗਾ ਜੀ?
ਹਾਂਜੀ। ਉਹ ਤਾਂ ਜੀ ਉਹ ਡਰਾਈਵਰ ਦੂਏ ਫੋਨ ਤੇ ਹੋਲਡ ਆ ਬਾਈ ਜੀ ਮੇਰੇ ਨਾਲ।
ਤੁਸੀਂ ਇੱਕ ਗੱਲ ਸਮਝੋ, ਉਹ ਡਰਾਈਵਰ ਤਾਂ ਇਹ ਵੀ ਕਹਿ ਰਹੇ ਬੋਰੀਆਂ ਭਿੱਜੀਆਂ ਹੀ ਨਹੀਂ ਜੀ।
ਨਹੀਂ ਉਹ ਕਹਿ ਰਿਹਾ, ਕਹਿੰਦਾ ਜੀ ਉੱਪਰਲੀ ਬੋਰੀਆਂ ਨੂੰ ਸਲਾਬ ਜ਼ਰੂਰ ਆਈ ਹੋਈ ਆ, ਕਹਿੰਦਾ ਮੈਂ ਪਟਾਈ ਆ ਗੱਡੀ।
ਉੱਪਰਲੀ ਬੋਰੀਆਂ ਤਾਂ ਜੀ ਅਸੀਂ ਲਵਾ ਹੀ ਦਿੱਤੀਆਂ ਹੋਈਆਂ ਵੀ ਪਤੰਦਰ ਨੇ ਕਰਕੇ, ਜਿਹੜੀ ਥੱਲੇ 175 ਬੋਰੀ ਬਚੀ ਸੀ, 150, ਜਿਹੜੀ ਕਿ ਥੱਲੇ ਪਾਣੀ ਚਲਾ ਗਿਆ ਜੀ, ਉਹਦੇ ਕਰਕੇ ਕਲੇਸ਼ ਪਿਆ ਜੀ ਕੱਲ।
ਇਹਨੂੰ ਸਰਸੇ ਬੈਠੇ ਨੂੰ ਪਤਾ ਲੱਗ ਗਿਆ ਵੀ ਬੋਰੀਆਂ ਭਿੱਜੀਆਂ, ਮੁਸ਼ਕ ਆਉਂਦਾ ਇਹਨੂੰ ਸਰਸੇ ਬੈਠੇ ਨੂੰ।
ਉਹ ਵੀ ਉਹਦੇ ਹੱਥ ਪੈਰ ਜੋੜ ਕੇ ਲਵਾਈ ਆ। ਹੁਣ ਉਹਨੂੰ ਕਿਹਾ ਜਿਹਨੇ ਲੋਡ ਕਰਾਈ ਸੀ, ਮੈਂ ਕਿਹਾ ਭਈਆ ਰਲ ਮਿਲ ਕੇ ਭੁਗਤ ਲਓ, ਉਹਦੇ ਨਾਲ ਗੱਲ ਕਰ ਲਓ ਤੁਸੀਂ ਯੂਨੀਅਨ ਵਾਲਿਆਂ ਨਾਲ ਉੱਥੇ ਵਿਜੇ ਨਗਰ ਜੀ।
ਹਾਂਜੀ। 98765 98000 ਨੰਬਰ ਆ ਜੀ ਉਹਨਾਂ ਦਾ।
ਹਾਂ, ਮੇਰੇ ਖਿਆਲ ਨਾਲ 9776598000 ਹੈ ਨੰਬਰ ਯੂਨੀਅਨ ਦਾ, ਇਹੀ ਹੈ ਮੇਰੇ ਖਿਆਲ, ਹਾਂਜੀ ਇਹੀ ਹੈ ਨੰਬਰ।
ਠੀਕ ਆ ਬਾਈ ਜੀ, ਧੰਨਵਾਦ, ਅਸੀਂ ਕਰਦੇ ਹਾਂ ਜੀ ਫੋਨ।
ਧੰਨਵਾਦ।
ਹੈਲੋ
ਹੈਲੋ।
ਭਾਜੀ, ਇਹ ਯੂਨੀਅਨ ਦਾ ਨੰਬਰ ਨਹੀਂ, ਇਹ ਤੇ ਪਾਰਟੀ ਦਾ। ਇਹਨੂੰ ਪੁੱਛਣ ਵਾਲਾ ਵੀ ਤੈਨੂੰ ਉੱਥੇ ਘਰੇ ਬੈਠੇ ਨੂੰ ਪਤਾ ਲੱਗ ਗਿਆ ਵੀ ਬੋਰੀਆਂ ਥੱਲੇ ਤੱਕ ਗਿੱਲੀਆਂ। ਮੈਂ ਕੋਲੇ ਬੈਠ ਵੀਡੀਓ ਬਣਾਈ ਜਾਂਦਾ, ਮੈਨੂੰ ਤਾਂ ਕੋਈ ਲੱਭੀ ਨਹੀਂ ਥੱਲੇ ਗਿੱਲੀ।
ਬਸ ਕਹਾਣੀ ਕੀ ਹੈ ਜੀ, ਆਪਾਂ
ਇਹਨੂੰ ਮੁਸ਼ਕ ਵੀ ਆ ਗਿਆ ਉੱਥੇ ਬੈਠੇ ਨੂੰ, ਸਾਨੂੰ ਇੱਥੇ ਕੋਲੇ ਖੜਿਆਂ ਨੂੰ ਮੁਸ਼ਕ ਨਹੀਂ ਆਇਆ, ਇਹਨੂੰ ਉੱਥੇ ਸਰਸੇ ਬੈਠੇ ਨੂੰ ਮੁਸ਼ਕ ਆ ਗਿਆ।
ਇਹਨੇ ਤਾਂ ਜੀ ਕੰਮੇ ਨਿਬੇੜਤਾ, ਕਹਿੰਦਾ ਯੂਨੀਅਨ 'ਚ ਗੱਡੀ ਲਾਈ ਆ, ਯੂਨੀਅਨ 'ਚ ਪਤਾ ਕਰੋ, ਫਲਾਨਾ ਕਰੋ, ਇਹ ਕੌਣ।
ਉਹ ਭਾਜੀ ਯੂਨੀਅਨ ਪਤਾ ਵਪਾਰ ਮੰਡਲ ਦੀ ਹੈ, ਉਹ ਵਪਾਰੀ ਇਹਨਾਂ ਦੇ ਪੱਖ 'ਚ ਹੀ ਬੋਲਦੇ ਆ, ਉੱਥੇ ਕੋਈ ਆਪਣੀ ਪੱਖ 'ਚ ਨਹੀਂ ਬੋਲੂਗਾ।
ਅੱਛਾ ਜੀ,
ਉਹਨਾਂ ਉਹ ਵੀ ਇਹੀ ਕੰਮ ਨਿਬੇੜ ਦਿੰਦੇ ਆ। ਹੁਣ ਇਹਦੇ ਕੋਲੇ ਤਰਪਾਲ ਜਦੋਂ ਇਹਨਾਂ ਦੀ ਗੱਡੀ ਅੰਦਰ ਖੜੀ ਆ, ਅੰਦਰ ਜਾਂ ਸ਼ੈੱਡ ਖਾਲੀ ਪਏ ਨਹੀਂ ਹੈ, ਵੀ ਨਾ ਕਿਹਾ ਹੋਵੇ ਫਿਰ ਵੀ ਬੰਦਾ ਕਹਿ ਦੇ ਵੀ ਯਾਰ ਤੁਸੀਂ ਕਿਹਾ ਨਹੀਂ ਸਾਨੂੰ।
ਠੀਕ ਆ ਜੀ, ਚਲੋ ਮੈਂ ਬਾਅਦ 'ਚ ਕਾਲ ਲਾਉਣਾ ਜੀ ਇਹਨੂੰ ਵੀ।
ਚਲੋ ਮੈਂ ਤੁਹਾਨੂੰ ਯੂਨੀਅਨ ਦਾ ਨੰਬਰ ਵੀ ਭੇਜ ਦਿੰਦਾ।
ਹਾਂ ਉਹ ਦਿਓ ਨੰਬਰ, ਆਪਾਂ ਬਾਅਦ 'ਚ ਲਾਉਂਦੇ ਹਾਂ ਫੋਨ।